ਪਿਛਲੇ ਦਿਨੀਂ ਸਾਡੇ ਬੜੇ ਸਤਿਕਾਰਯੋਗ ਬਾਪੂ ਅਜੈਬ ਸਿੰਘ ਜੀ ਸਤਾਨਵੇਂ ਸਾਲ ਦੀ ਉਮਰ ਦੇ ਵਿੱਚ ਰੱਬ ਨੂੰ ਪਿਆਰੇ ਹੋ ਗਏ ਸੀ, ਜਿਨ੍ਹਾਂ ਦੀ ਤੁਸੀਂ ਇੱਕ ਵੀਡੀਓ ਵੀ ਦੇਖੀ ਹੋਣੀ ਆ ਜੋ ਕਾਫੀ ਜ਼ਿਆਦਾ ਵਾਇਰਲ ਹੋਈ ਸੀ। ਜੇ ਨਹੀਂ ਦੇਖੀ, ਤੁਸੀਂ ਮੇਰੀ ਪ੍ਰੋਫਾਈਲ ਦੇ ਵਿੱਚ ਜਾ ਕੇ ਦੇਖ ਸਕਦੇ ਹੋ। ਦੇਖੋ, ਜੰਮਣ ਮਰਨਾ ਜਿਹੜਾ ਚੱਕਰ ਪ੍ਰਮਾਤਮਾ ਦਾ ਬਣਾਇਆ ਹੋਇਆ ਚੱਕਰ ਆ, ਇਹ ਇਦਾਂ ਹੀ ਚੱਲਦਾ ਰਹਿੰਦਾ। ਪਰ ਜੋ ਇਹ ਬਾਪੂ ਜੀ ਹੋਣਾਂ ਵਾਲੀ ਪੀੜ੍ਹੀ ਆ, ਜਿਨ੍ਹਾਂ ਦੀ ਉਮਰ ਅੱਜ ਅੱਸੀ ਤੋਂ ਨੱਬੇ ਸਾਲ ਵਾਲੀ ਲਾਈਨ ਦੇ ਵਿੱਚ ਆ, ਇਸ ਪੀੜ੍ਹੀ ਦੇ ਲੋਕ ਬਿਲਕੁਲ ਹੀ ਅਲੱਗ ਨੇ। ਇਸ ਪੀੜ੍ਹੀ ਦੇ ਲੋਕ ਰਾਤ ਨੂੰ ਜਲਦੀ ਸੌਂ ਕੇ ਸਵੇਰੇ ਜਲਦੀ ਉੱਠਣ ਵਾਲੇ, ਮੰਦਰ ਗੁਰੂ ਘਰ ਜਾਣ ਵਾਲੇ ਤੇ ਰੱਬ ਨੂੰ ਹਮੇਸ਼ਾ ਚੇਤੇ ਰੱਖਣ ਵਾਲੇ ਤੇ ਆਪਣੇ ਖੇਤਾਂ ਨੂੰ, ਆਪਣੀ ਜ਼ਮੀਨ ਨੂੰ ਦਿਲੋਂ ਮੋਹ ਕਰਨ ਵਾਲੇ ਲੋਕ ਨੇ। ਸੰਤਾਲੀ ਦੀ ਵੰਡ ਦੀਆਂ ਗੱਲਾਂ ਵੀ ਸਾਨੂੰ ਇਸੇ ਪੀੜ੍ਹੀ ਕੋਲੋਂ ਸੁਣਨ ਨੂੰ ਮਿਲਦੀਆਂ, ਕਿਉਂਕਿ ਉਹ ਸਮਾਂ ਇਹਨਾਂ ਨੇ ਆਪਣੇ ਅੱਖੀਂ ਦੇਖਿਆ, ਆਪਣੇ ਹੱਡਾਂ ਤੇ ਹੰਢਾਇਆ ਹੋਇਆ। ਇਹਨਾਂ ਤੋਂ ਬਾਅਦ ਵਾਲੀਆਂ ਜਿਹੜੀਆਂ ਪੀੜ੍ਹੀਆਂ ਨੇ, ਉਹਨਾਂ ਨੇ ਤਾਂ ਸਿਰਫ ਕੰਨਾਂ ਰਾਹੀਂ ਹੀ ਸੁਣਿਆ। ਇਹ ਉਹ ਆਖਰੀ ਪੀੜ੍ਹੀ ਆ ਜਿਸ ਨੂੰ ਸਾਡੇ ਰੀਤੀ ਰਿਵਾਜ, ਦਿਨ ਤਿਉਹਾਰ, ਮੱਸਿਆ ਤੇ ਪੂਰਨਮਾਸੀ ਦੀਆਂ ਤਰੀਕਾਂ, ਇੱਥੋਂ ਤੱਕ ਕਿ ਜੰਮਣ ਮਰਨ ਦੀਆਂ ਤਰੀਕਾਂ ਵੀ ਮੂੰਹ ਜ਼ਬਾਨੀ ਚੇਤੇ ਨੇ। ਇਹ ਪੀੜ੍ਹੀ ਕੁਦਰਤ ਦੇ ਬਹੁਤ ਜ਼ਿਆਦਾ ਨੇੜੇ ਆ। ਦਰਖਤ ਲਾਉਣਾ, ਪੌਦਿਆਂ ਨੂੰ ਪਾਣੀ ਦੇਣਾ, ਸਵੇਰੇ ਸਵੇਰੇ ਸੈਰ ਕਰਨ ਲਈ ਜਾਣਾ, ਰੱਬ ਤੋਂ ਡਰ ਕੇ ਚੱਲਣਾ, ਕਿਸੇ ਦਾ ਬੁਰਾ ਨਾ ਕਰਨਾ, ਇਹ ਸਾਰੇ ਗੁਣ ਜਿਹੜੇ ਆ ਉਹ ਇਸੇ ਪੀੜ੍ਹੀ ਦੇ ਵਿੱਚ ਦੇਖਣ ਨੂੰ ਵਧੇਰੇ ਮਿਲਦੇ ਆ। ਬਹੁਤ ਕਿਸਮਤ ਵਾਲੇ ਨੇ ਉਹ ਪੋਤੇ ਪੋਤੀਆਂ ਜਿਨ੍ਹਾਂ ਨੂੰ ਇਸ ਪੀੜ੍ਹੀ ਦਾ ਪਿਆਰ ਮਿਲਿਆ, ਜੋ ਇਸ ਪੀੜ੍ਹੀ ਦੇ ਹੱਥਾਂ 'ਚ ਪਲੇ ਨੇ, ਕਿਉਂਕਿ ਜਿੰਨਾ ਸ਼ੁੱਧ ਪਿਆਰ ਤੇ ਨਿੱਘ ਇਸ ਪੀੜ੍ਹੀ ਕੋਲ ਆ, ਉਹਨੂੰ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ। ਇਹ ਪਿਆਰ ਉਹੀ ਜਾਣਦੇ ਨੇ ਜਿਹੜੇ ਇਹਨਾਂ ਦੇ ਹੱਥਾਂ 'ਚ ਪਲੇ ਨੇ, ਜਿਨ੍ਹਾਂ ਨੇ ਇਹਨਾਂ ਬਜ਼ੁਰਗਾਂ ਕੋਲੋਂ ਰਾਤ ਨੂੰ ਉਹਨਾਂ ਦੇ ਨਾਲ ਪੈ ਕੇ ਕਹਾਣੀਆਂ ਸੁਣੀਆਂ ਨੇ। ਨਿੱਕੇ ਹੁੰਦਿਆਂ ਤੋਂ ਹੀ ਆਪਣੇ ਪੋਤੇ ਪੋਤਿਆਂ ਨੂੰ ਸਿੱਖੀ ਵੱਲ ਮੋੜਨ ਵਾਲਾ ਗੁਣ ਵੀ ਇਸੇ ਪੀੜ੍ਹੀ ਕੋਲ ਆ, ਕਿਉਂਕਿ ਇਹ ਖੁਦ ਸਿੱਖੀ ਨੂੰ ਪਿਆਰ ਕਰਦੇ ਨੇ। ਇਹ ਉਹੀ ਆਖਰੀ ਪੀੜ੍ਹੀ ਆ ਜਿਨ੍ਹਾਂ ਨੇ ਆਪਣੀਆਂ ਉਮਰਾਂ ਨੱਬੇ ਨੱਬੇ ਤੋਂ ਲੈ ਕੇ ਸੌ ਸੌ ਸਾਲ ਤੱਕ ਹੰਢਾਈਆਂ। ਨਹੀਂ ਤਾਂ ਅੱਜ ਕੱਲ੍ਹ ਦੀ ਜਿਹੜੀ ਉਮਰ ਦੀ ਔਸਤਨ ਦਰ ਆ, ਉਹ ਸੱਠ ਤੋਂ ਸੱਤਰ ਸਾਲ ਰਹਿ ਗਈ ਆ। ਅਤੇ ਜਦੋਂ ਅਸੀਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਦੱਸਿਆ ਕਰਾਂਗੇ ਕਿ ਸਾਡੇ ਦਾਦੇ ਦਾਦੀਆਂ ਦੀ ਉਮਰ ਆ ਜਿਹੜੀ ਉਹ ਨੱਬੇ ਨੱਬੇ ਤੋਂ ਲੈ ਕੇ ਸੌ ਸੌ ਸਾਲ ਤੱਕ ਸੀ, ਤਾਂ ਉਹਨਾਂ ਵਾਸਤੇ ਇਹ ਗੱਲ ਅਜੂਬੇ ਤੋਂ ਘੱਟ ਨਹੀਂ ਹੋਇਆ ਕਰਨੀ। ਪਰ ਬੜਾ ਸੰਤੋਖ ਅਤੇ ਸਾਦਗੀ ਵਾਲਾ ਜੀਵਨ ਜੀਣ ਵਾਲੀ ਇਹ ਪੀੜ੍ਹੀ ਹੌਲੀ ਹੌਲੀ ਸਾਡਾ ਸਾਥ ਛੱਡਦੀ ਜਾ ਰਹੀ ਆ ਅਤੇ ਆਉਣ ਵਾਲੇ ਦਸ ਬਾਰਾਂ ਸਾਲਾਂ ਦੇ ਵਿੱਚ ਇਹ ਪੀੜ੍ਹੀ ਬਿਲਕੁਲ ਖਤਮ ਹੋ ਜਾਊਗੀ। ਸੋ ਦੋਸਤੋ, ਜੇਕਰ ਤੁਹਾਡੇ ਘਰ 'ਚ ਵੀ ਬਜ਼ੁਰਗ ਨੇ ਤਾਂ ਉਹਨਾਂ ਨੂੰ ਆਦਰ ਸਨਮਾਨ ਜ਼ਰੂਰ ਦਿਓ, ਕਿਉਂਕਿ ਇਹ ਉਹ ਪੀੜ੍ਹੀ ਆ ਜਿਹਨੇ ਪਹਿਲਾਂ ਆਪਣੇ ਵੱਡਿਆਂ ਦੀ ਸੁਣੀ ਅਤੇ ਹੁਣ ਆਪਣੇ ਤੋਂ ਛੋਟਿਆਂ ਦੀ ਸੁਣ ਰਹੇ ਆ। ਕਿਵੇਂ ਲੱਗੀ ਵੀਡੀਓ, ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਅਤੇ ਆਪਣਾ ਪੇਜ COUNTRYSIDE YOUTUBER ਜ਼ਰੂਰ ਫੋਲੋ ਕਰ ਲਿਓ।
ਉਹ ਸਕੂਲ ਗਿਆ ਤੂੰ ਜਿਹੜਾ ਤਹਿਸੀਲ ਕੋਲੇ ਆ? ਉੱਥੇ ਅਸੀਂ ਪੇਪਰ ਦੇ ਕੇ ਆਏ ਸੀ, ਮਾਸਟਰ ਲੈ ਕੇ ਗਏ ਸੀ ਸਾਨੂੰ। ਉਹ ਜਿਹੜਾ ਪਰੇ ਤਹਿਸੀਲ ਕੋਲੇ ਆ ਉਰਲੇ ਪਾਸੇ।
ਅੱਛਾ।
ਜਾਂ
ਕਿੰਨੀ ਉਮਰ ਆ ਤੁਹਾਡੀ?
ਮੇਰੀ ਕੈਲਕੂਲੇਟਰ ਤੂੰ ਕਰ ਲਾ।
ਹਾਂ।
ਉੱਨੀ ਸੌ ਸਤਾਈ ਦੇ ਛੇਵੇਂ ਮਹੀਨੇ ਮੇਰਾ ਜਨਮ ਹੈ।
ਅੱਛਾ।
ਤੇ ਸਾਢੇ ਤਿਹੱਤਰ ਸਾਲ, ਤੇਈ ਅੱਜ ਤੇਈ ਹੈ, ਤੇਈ ਸਾਲ ਫੇਰ ਗਾਂਹ ਗਿਣ ਲੈ, ਸਤਾਨਵੇਂ ਸਾਲ ਚ ਮੈਂ ਜਾ ਵੜਿਆ।
ਫਿਰ ਤਾਂ ਸੌ।